ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ।
ਕੀ ਰੋਈ ਜਾਂਦਾ?
ਬਾਈ, ਸਾਰੀ ਜ਼ਮੀਨ ਵੇਚ ਕੇ ਭਾਈ ਨੂੰ ਡੋਂਕੀ ਲਵਾਈ ਸੀ, ਡਿਪੋਰਟ ਕਰਤੇ, ਸਾਰੇ ਪੈਸੇ ਡੁੱਬ ਗਏ।
ਆਵਾਜ਼ ਕਿਉਂ ਨਹੀਂ ਠਾਈ ਜਿਹੜੇ ਕੀਤੇ ਨੇ ਡਿਪੋਰਟ? ਹਾਲ ਪੁੱਛਣਾ ਤਾਂ ਛੱਡ, ਇੱਕ ਪੋਸਟ ਨਹੀਂ ਪਾਈ।
ਕਿਵੇਂ ਆਇਆ ਜੱਟਾ ਬਿਨਾ ਸੱਤ ਬੈਂਡ ਤੋਂ, ਮੈਂ ਕਿਹਾ ਅਸੀਂ ਨਹੀਂ ਆ ਬੈਸੀਆਂ 'ਚ ਵੀ।
ਕਲਾਕਾਰ ਤੁਹਾਡੀ ਮੋਟੀ ਆ ਕਮਾਈ, ਅਸੀਂ ਆਮ ਇਨਸਾਨ ਦੇਖੀ ਅੱਖਾਂ ਨਾਲ ਘਰ ਦੀ ਗਰੀਬ। ਚੀਮਾ ਬਾਈ, ਦੇ ਕੇ ਜਵਾਬ ਜਾਓ।
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਇੱਕ ਗਾਣਾ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਇਆ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਨਹੀਂ ਤੂੰ ਦੁੱਕੀ ਤਿੱਕੀ ਛਿੱਕੀ ਦੀ ਗੱਲ ਛੱਡ ਦੇ। ਕਿਉਂਕਿ ਦੇਖਿਆ ਜਾਂਦਾ ਸੀ ਜਦੋਂ ਹੀ ਮੈਕਸੀਕੋ ਬਾਰਡਰ ਦੇ ਉੱਪਰ ਨੌਜਵਾਨਾਂ ਨਾਲ ਟੱਪ ਕੰਧਾਂ ਟੱਪੀਆਂ ਜਾਂਦੀਆਂ ਸਨ ਤਾਂ ਇਹ ਗਾਣਾ ਲਾ ਕੇ ਥਾਪੀਆਂ ਮਾਰੀਆਂ ਜਾਂਦੀਆਂ ਸਨ। ਪਰ ਪਿਛਲੇ ਦਿਨੀ USA ਦੇ ਵਿੱਚ ਜਦੋਂ ਟਰੰਪ ਦੀ ਸਰਕਾਰ ਆਈ, ਉਹਨਾਂ ਵੱਲੋਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਸਾਰੇ ਹੀ ਲੋਕਾਂ ਨੂੰ USA ਤੋਂ ਬਾਹਰ ਕੱਢਿਆ ਗਿਆ, ਜਿਹਦੇ ਵਿੱਚ ਕੁਝ ਭਾਰਤੀ ਵੀ ਨੇ ਅਤੇ ਉਹਨਾਂ ਨੂੰ ਹੁਣ ਆਉਣ ਵਾਲੇ ਦਿਨਾਂ ਵਿੱਚ ਫਿਰ ਹੋਰ ਡਿਪੋਰਟ ਕੀਤੇ ਜਾ ਰਹੇ ਨੇ। ਜਿੱਥੇ ਇਸ ਗਾਣੇ ਨੂੰ ਲੈ ਕੇ ਹੁਣ ਪੂਰੀ ਚਰਚਾ ਜੜੀ ਹੋਈ, ਸਿੰਗਰ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ, ਅਜਿਹੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜੋ ਸੋਸ਼ਲ ਮੀਡੀਆ ਉੱਪਰ, ਜਿਸ ਵਿੱਚ ਕੁਝ ਨੌਜਵਾਨ ਇਸ ਸਿੰਗਰ ਨੂੰ ਗਾਣੇ ਦੇ ਜ਼ਰੀਏ ਜਵਾਬ ਦੇ ਰਹੇ ਨੇ। ਸਿੱਧੇ ਤੌਰ ਤੇ ਇਸ ਗਾਣੇ ਦੇ ਵਿੱਚ ਕਿਹਾ ਕਿ ਤੇਰੇ ਕਰਕੇ ਲੋਕਾਂ ਨੂੰ ਇਹ ਖਮਿਆਜਾ ਭੁਗਤਣਾ ਪੈ ਰਿਹਾ, ਅੱਜ ਟਰੰਪ ਉਹਨਾਂ ਨੂੰ ਡਿਪੋਰਟ ਕਰ ਰਿਹਾ ਹੈ। ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਭਾਰਤੀਆਂ ਨੂੰ ਜਿਹੜਾ ਟਰੰਪ ਵੱਲੋਂ ਡਿਪੋਰਟ ਕੀਤਾ ਜਾਵੇਗਾ। ਇਸ ਵਕਤ ਇਹ ਪੂਰਾ ਮਸਲਾ ਪੂਰਾ ਭਖਿਆ ਹੋਇਆ ਹੈ, ਜਿੱਥੇ ਰਾਜਨੀਤੀ ਤੌਰ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕੇਂਦਰ ਸਰਕਾਰ ਉੱਪਰ, ਪਰ ਲਗਾਤਾਰ ਟਰੰਪ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦੇਖਿਆ ਜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦੇਸ਼ਾਂ ਵੱਲੋਂ ਵੀ ਇਹ ਕਾਰਵਾਈ ਕੀਤੀ ਜਾਣੀ ਹੈ, ਡਿਪੋਰਟ ਕੀਤੇ ਜਾਣੇ ਜਿਹੜੇ ਜੋ ਉੱਥੇ ਲੋਕ ਅਨਲੀਗਲ ਤੌਰ ਤੇ ਲੈ ਰਹੇ ਨੇ। ਔਰ ਤੁਸੀਂ ਵੀ ਸੁਣੋ ਇਸ ਗਾਣੇ ਦੇ ਬੋਲ ਜੋ ਸਿੱਧੇ ਤੌਰ ਤੇ ਗਾਇਕ ਚੀਮਾ ਨੂੰ ਸਵਾਲ ਖੜੇ ਗਏ ਨੇ।
ਉਹ ਬਾਈ, ਕੀ ਗੱਲ ਹੋ ਗਈ, ਰੋਈ ਜਾਂਦਾ?
ਬਾਈ, ਸਾਰੀ ਜ਼ਮੀਨ ਵੇਚ ਕੇ ਭਾਈ ਨੂੰ ਡੋਂਕੀ ਲਵਾਈ ਸੀ, ਡਿਪੋਰਟ ਕਰਤੇ, ਸਾਰੇ ਪੈਸੇ ਡੁੱਬ ਗਏ।
ਬਾਈ, ਲਾ ਕੇ ਡੌਂਕੀ ਗਏ ਸੀ ਅਮਰੀਕਾ, ਸਾਰੀ ਉਮਰ ਦੀ ਲਾ ਕੇ ਕਮਾਈ, ਚੰਗਾ ਭਲਾ ਸੀ ਲੰਘਦਾ ਟਾਈਮ, ਘਰਦਿਆਂ ਨੂੰ ਪੈਸੇ ਜਾਂਦੇ ਸੀ ਪਾਈ। ਚੀਮਾ ਬਾਈ ਗਾ ਕੇ ਗਾਣਾ ਪੈਸੇ ਤਾਂ ਕਮਾ ਗਿਆ, ਤੇਰਾ ਗਾਇਆ ਗਾਣਾ ਟਰੰਪ ਨੂੰ ਕੋਈ ਟਰਾਂਸਲੇਸ਼ਨ ਕਰਕੇ ਸੁਣਾ ਗਿਆ। ਦੇਖ ਅੱਖਾਂ ਖੋਲ ਕੇ, ਅਮਰੀਕਾ ਤੋਂ ਜਹਾਜ਼ ਪੰਜਾਬ ਆ ਗਿਆ। ਚੀਮਾ ਬਾਈ, ਤੇਰਾ ਗਾਇਆ ਗਾਣਾ ਕਿੰਨਿਆਂ ਦੇ ਸੁਪਨਿਆਂ ਨੂੰ ਅੱਗ ਲਾ ਗਿਆ। ਹਾਂ, ਇਹ ਰੈਪ ਨਹੀਂ, ਜਜ਼ਬਾਤ ਨੇ, ਗੌਰ ਨਾਲ ਸੁਣੀ। ਲੋਕ ਕਰੀ ਜਾਂਦੇ ਫਨ ਨਾਲ ਰੀਲਾਂ ਜਾਂਦੇ ਪਾਈ, ਉਹ ਵੀ ਸੋਚਦਾ ਪੰਜਾਬ ਚੋਂ ਆਵਾਜ਼ ਕਿਉਂ ਨਹੀਂ ਠਾਈ, ਸੋਚਦਾ ਪੰਜਾਬ ਚੋਂ ਆਵਾਜ਼ ਕਿਉਂ ਨਹੀਂ ਠਾਈ ਜਿਹੜੇ ਕੀਤੇ ਨੇ ਡਿਪੋਰਟ? ਹਾਲ ਪੁੱਛਣਾ ਤਾਂ ਛੱਡ, ਇੱਕ ਪੋਸਟ ਨਹੀਂ ਪਾਈ। ਸੋਚਿਆ ਸੀ ਲਾ ਕੇ ਡੌਂਕੀ ਭਰ ਦੇਣਾ ਘਰ, ਕੁਝ ਬਚਿਆ ਨਹੀਂ ਪੱਲੇ, ਸਭ ਹੋ ਗਿਆ ਫਨਾ। ਕਿਤੇ ਬੇੜੀਆਂ 'ਚ, ਬੇੜੀਆਂ 'ਚ ਕੈਦ ਨੇ ਪੰਜਾਬੀ ਜਿਵੇਂ ਕੀਤਾ ਕੋਈ ਗੁਨਾਹ। ਜਿਹੜਾ ਆਖਦਾ ਸੀ ਸਾਨੂੰ ਰੋਕ ਸਕੇ ਨਾ ਟਰੰਪ, ਉਹਨੂੰ ਮੇਰਾ ਜਾ ਕੇ ਰੈਪ ਨਹੀਂ ਜਜ਼ਬਾਤ ਦੇ ਸੁਣਾ। ਤੁਸੀਂ ਵੱਡੇ ਕਲਾਕਾਰ, ਤੁਹਾਡੀ ਮੋਟੀ ਆ ਕਮਾਈ, ਵੱਡੇ ਕਲਾਕਾਰ, ਤੁਹਾਡੀ ਮੋਟੀ ਆ ਕਮਾਈ। ਅਸੀਂ ਆਮ ਇਨਸਾਨ, ਦੇਖੀ ਅੱਖਾਂ ਨਾਲ ਘਰ ਦੀ ਗਰੀਬੀ, ਤਾਂ ਹੀ ਚਾਲੀ ਲੱਖ ਲਾ ਕੇ ਡੌਂਕੀ ਲਾਈ। ਜਿੱਦੇ ਲੱਗੂ ਸ਼ੋਅ ਪਹਿਲਾਂ ਮੈਂ ਫਲੋਰ ਹੀ ਹਿਲਾਉਣਾ, ਜਿਹੜੇ ਜਾਲੀ ਨੇ ਸਟਾਰ ਖੁੰਝੇ ਸਭ ਨੂੰ ਹੀ ਲਾਉਣਾ। ਸਭ ਨਾਲੋਂ ਪਹਿਲਾਂ ਸਾਡਾ ਖੁਦ ਦਾ ਕਸੂਰ, ਜਿਹੜਾ ਛੱਡ ਕੇ ਪੰਜਾਬ ਚੱਲੇ ਪਰਦੇਸ਼ ਵਿੱਚ ਬਣਨ ਲਈ ਮਜ਼ਦੂਰ। ਜੇ ਜ਼ਿਆਦਾ ਕੰਮ ਪਰਦੇਸ਼ ਚ, ਪੰਜਾਬ ਵਿੱਚ ਕਿਹੜਾ ਘਾਟਾ ਬਈਏ? ਕਰਕੇ ਦਿਹਾੜੀ ਇੱਥੇ ਬਣੀ ਜਾਂਦੇ ਜਾਟਾ, ਕਰਕੇ ਦਿਹਾੜੀ ਇੱਥੇ ਬਣੀ ਜਾਂਦੇ ਜਾਟਾ। ਜੇ ਤੁਸੀਂ ਜੰਮੇ ਪੰਜਾਬ ਵਿੱਚ ਪੂਰਾ ਮੁੱਲ ਪਾਓ, ਜੰਮੇ ਪੰਜਾਬ ਵਿੱਚ ਪੂਰਾ ਮੁੱਲ ਪਾਓ। ਮੇਰੀ ਆਖਰੀ ਹੈ ਬੇਨਤੀ, ਪੰਜਾਬ ਛੱਡ ਕੇ ਨਾ ਜਾਓ। ਚੀਮਾ ਬਾਈ, ਦੇ ਕੇ ਜਵਾਬ ਜਾਓ।
ਪਰ ਇੱਥੇ ਇਹ ਵੀ ਗੱਲ ਬਣਦਾ ਹੈ ਕਿ ਕੀ ਕਾਰਨ ਨੇ ਜਿਨ੍ਹਾਂ ਮਜਬੂਰੀਆਂ ਕਾਰਨ ਲੋਕ ਲੱਖਾਂ ਰੁਪਏ ਲਾ ਕੇ ਜਿਹੜਾ ਡੋਂਕੀ ਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਲੋਕਾਂ ਨੂੰ ਪਤਾ ਹੈ ਕਿ ਡੋਂਕੀ ਦੇ ਨਾਲ ਕਈ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਪਰ ਫਿਰ ਵੀ ਲੋਕ ਕਿਤੇ ਨਾ ਕਿਤੇ ਡੋਂਕੀ ਦਾ ਇਸਤੇਮਾਲ ਕਰ ਰਹੇ ਨੇ। ਹਾਲਾਂਕਿ USA ਵੱਲੋਂ ਸਖਤਾਈ ਕਰ ਦਿੱਤੀ ਗਈ, ਆਉਣ ਵਾਲੇ ਦਿਨਾਂ ਵਿੱਚ ਹੋਰ ਦੇਸ਼ਾਂ ਵੱਲੋਂ ਵੀ ਸਖਤਾਈ ਕੀਤੀ ਜਾਣੀ ਹੈ, ਪਰ ਇਹਦੇ ਵਿੱਚ ਲੋੜ ਹੈ ਲੋਕਾਂ ਨੂੰ ਸਹੀ ਰਸਤਾ ਅਪਣਾਉਣ ਦੀ ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ। ਨਹੀਂ ਤਾਂ ਤੁਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਕੋਈ ਨਾ ਕੋਈ ਕੰਮ ਸ਼ੁਰੂ ਕਰਕੇ ਆਪਣਾ ਵਧੀਆ ਗੁਜ਼ਾਰਾ ਵੀ ਕਰ ਸਕਦੇ ਹੋ।